ਮਹਾਰਾਜਪੁਰ ਕਰਨੈਲ ਚੰਦ ਮੇਰਾ ਨਾਂ ਆ। ਇਹ ਆਹੀਂ ਵੇਖਿਆ ਇਹਨੂੰ ਛੱਪੜ ਤੇ ਜਦੋਂ ਰੱਸਾ ਪਾਇਆ ਸੀ ਇਹਨੂੰ, ਉਪਰੇ ਬੰਦੇ ਸੀ, ਇੱਕ ਦੇ ਕੰਨ 'ਚ ਮੁੰਦਰਾ ਸੀ, ਸਕੂਟਰੀ ਉਹਨਾਂ ਦੇ ਕੋਲ ਹੀ। ਠੀਕ ਆ ਜੀ। ਜਦੋਂ ਮੈਂ ਘਰੋਂ ਦੌੜਾਇਆ, ਮੈਨੂੰ ਪਤਾ ਲੱਗਾ ਤੇ ਮੈਂ ਆਣ ਕੇ ਉਹਨਾਂ ਨੇ ਕਿਹਾ ਵੀ ਪੁਲਿਸ ਨੂੰ ਫੋਨ ਕਰੋ। ਉਹ ਕਹਿੰਦਾ ਸੀ ਪੁਲਿਸ ਨੂੰ ਫੋਨ ਕਰਤਾ, ਪੁਲਿਸ ਆ ਰਹੀ ਆ। ਹੈਂ, ਉਹ ਬੰਦੇ ਜਣਾ ਬੰਨਿਆ ਸੀ। ਫਿਰ ਮੇਰੇ ਮੈਂ ਕਿਹਾ ਵੀ ਇਹਨੂੰ ਛੱਡ ਦੋ। ਤੇ ਮੈਨੂੰ ਉਹਨਾਂ ਕਿਹਾ ਵੀ ਤੂੰ ਕੌਣ ਹੋਇਆ ਛਡਾਉਣ ਵਾਲਾ? ਮੈਂ ਕਿਹਾ ਇਹ ਮ- ਮਤ ਪੁੱਛ ਵੀ ਕੌਣ ਹੋਇਆ ਛਡਾਉਣ ਵਾਲਾ। ਤੇ ਮੈਂ ਨਾ ਘੋਲ ਲੱਗ ਪਏ ਮੇਰੇ ਇੱਕ ਬੰਦੇ ਦਾ, ਉਹ ਦੋ ਜਣੇ, ਮੈਂ ਇਕੱਲਾ ਸੀ। ਮੇਰਾ ਪਰਨਾ ਲੱਥ ਕੇ ਥੱਲੇ ਜਾ ਪਿਆ ਤੇ ਮੈਂ ਛਡਾਤਾ, ਜੋੜ ਲੱਤਾਂ ਬੰਨੀ ਦੇ ਦੋਨੀ ਅਗਲੀਆਂ ਉਹਦੀ ਛਡਾਤਾ ਮੈਂ। ਤੇ ਮੁੜ ਕੇ ਉਹਨਾਂ ਅਹ, ਲਾਗੇ ਆਪਣੇ ਇੱਕ ਲੇਡੀ ਆ, ਉਹਦਾ ਪਤੀ ਆ ਨਹੀਂ, ਉਹਦੇ ਬਾਜਰੇ 'ਚ ਮੁੜ ਕੇ ਜਾ ਵੜਿਆ। ਕੋਈ ਦਸ ਮਿੰਟ ਉੱਥੇ ਬੈਠਾ, ਮੁੜ ਕੇ ਉੱਥੋਂ ਬਹਿ ਕੇ ਤੇ ਮੁੜ ਕੇ ਇੱਧਰ ਨੂੰ ਆ ਗਿਆ। ਇਹ ਆਹੀ ਸਾਡਾ ਇਰਾਦਾ ਹੈ ਵੀ ਜੰਗਲਾਤ ਵਾਲੇ ਆਣ ਵੀ ਇਹਨੂੰ ਮਤਲਬ ਚੰਗੀ ਜਗ੍ਹਾ ਤੇ ਪਹੁੰਚਾਇਆ। ਹਾਂ ਹਾਂ।
ਵੇਖੋ ਜੀ, ਇਹ ਜੰਗਲੀ ਜੀਵ ਆ ਕੋਈ, ਇਹ ਜੋ ਸਾਡੇ ਪਿੰਡ ਹਮਰਾਜਪੁਰ ਵਿੱਚ ਪਤਾ ਨਹੀਂ ਇਹ ਪਿੱਛੋਂ ਕਿੱਥੋਂ ਦੌੜਾ ਆਉਣ ਡਿਆ ਵਾ।
ਭੇਲੇ ਨੇ ਵੇਖਿਆ ਛੱਪੜ।
ਤੇ ਇਹ ਸਾਡੇ ਪਿੰਡੋਂ ਸਾਡੇ ਚਾਚਾ ਜੀ ਨੇ ਕਰਨ ਹੁਣੀ, ਕੋਈ ਪਿੰਡ ਇਧਰੋਂ ਕੋਈ ਪਿਛਲੇ ਪਿੰਡਾਂ ਦੇ ਬੰਦੇ ਦੱਸਦੇ ਆ ਕਿ ਇਹਦੇ ਪਿੱਛੇ ਪਏ ਸੀ, ਉਹਨਾਂ ਨੇ ਪਿੰਡ ਚੋਂ ਕੋਈ ਰੱਸੀ ਦਾ ਪ੍ਰਬੰਧ ਕਰਕੇ ਫੜ ਲਿਆ ਸੀ ਇਹਨੂੰ।
ਸਾਡੇ
ਤੇ ਇਹਨਾਂ ਨੂੰ ਮੁੜ ਕੇ ਇਹਨੇ ਲੜ ਕੇ ਉਹਨਾਂ ਨਾਲ ਤੇ ਉਹਨਾਂ ਨੂੰ ਛਡਾਇਆ ਤੇ ਇਹਨਾਂ ਨੇ ਮੈਨੂੰ ਫੋਨ ਕੀਤਾ ਤੇ ਮੈਂ ਗੁਰਦਾਸਪੁਰੋਂ ਆ ਕੇ ਇੱਥੇ ਤੇ ਆਪਣੇ ਥਾਣੇ ਸਦਰ 'ਚ ਫੋਨ ਕਰਕੇ ਤੇ ਉਹਨਾਂ ਨੇ ਮੈਨੂੰ ਨੰਬਰ ਦਿੱਤਾ ਆਪਣੇ ਫੋਰੈਸਟ ਟੀਮ ਦਾ। ਹਾਂ, ਤੇ ਹੁਣ ਠੀਕ ਨੇ, ਇਹਨੂੰ ਪਾਣੀ ਪੂਣੀ ਪਿਆਤਾ ਵਾ, ਪਰ ਇਹਨੂੰ ਇਹ ਆ ਕਿ ਹੁਣ ਬੰਨ੍ਹ ਕੇ ਰੱਖਿਆ ਇੱਥੇ।
ਸਕਦਾ ਨੂੰ ਕੋਈ ਚੀਜ਼ ਦੀ ਭੁੱਖ ਵੀ ਹੈ ਵਿਚਾਰੇ ਨੂੰ।
ਤੇ ਹੁਣ ਸਾਨੂੰ ਪਤਾ ਨਹੀਂ ਇਹ ਖਾਂਦਾ ਕੀ ਹੈ, ਕੀ ਨਹੀਂ ਖਾਂਦਾ। ਉਦਾਂ ਕਣਕ 'ਚ ਪਿਆ, ਪਰ ਖਾਣ ਖਾਂਦਾ ਨਹੀਂ ਅਜੇ ਕੁਝ ਵੀ। ਜੀ ਇਹ ਸਾਂਬਰ ਜਿਹੜਾ ਅਸੀਂ ਇਹਨਾਂ ਨੂੰ ਮਹਿਕਮੇ ਵਾਲਿਆਂ ਨੂੰ ਸਪੁਰਦ ਕਰ ਦੇਣ ਲੱਗੇ ਆ, ਪਰ ਅੱਗੇ ਵੀ ਵੀਡੀਓ 'ਚ ਮੈਂ ਦੱਸਿਆ ਕਿ ਇੱਥੇ ਸਾਡੇ ਪਿੰਡ ਦੇ ਨੇ ਕਰਨੈਲ ਚੰਦ, ਜਿਨ੍ਹਾਂ ਨੇ ਇਹਨੂੰ ਛਡਾਇਆ, ਤੇ ਜਿਹੜੇ ਬੰਦੇ ਕੋਈ ਪਹਿਲਾਂ ਫੜਿਆ ਸੀ, ਜਿਨ੍ਹਾਂ ਨੇ ਇਹਦੀਆਂ ਲੱਤਾਂ ਬੰਨੀਆਂ ਸੀ, ਜਿਹੜਾ ਇਹਦਾ ਸ਼ਿਕਾਰ ਕਰਕੇ ਲੈ ਕੇ ਜਾਣ ਲੱਗੇ, ਇਹਦਾ ਸ਼ਿਕਾਰ ਕਰਕੇ ਖਾਣ ਲੱਗੇ ਸੀ। ਮੈਂ ਪ੍ਰਸ਼ਾਸਨ ਕੋਲ ਮੰਗ ਕਰਦਾ ਕਿ ਇਹਨਾਂ ਦੇ ਖਿਲਾਫ ਜੋ ਵੀ ਕਾਰਵਾਈ ਬਣਦੀ ਹੈ, ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਉਹ ਬੇਕਸੂਰ ਨੂੰ ਜਿਹੜੇ ਨੂੰ ਹੱਥੀਂ ਪੈ ਕੇ ਉਹਨਾਂ ਨੇ ਮਾਰਿਆ ਉਹਦਾ, ਉਹਨੂੰ ਇਨਸਾਫ ਦਿੱਤਾ ਜਾਵੇ।
ਸਰ, ਅਸੀਂ ਇੱਥੇ ਪਹੁੰਚੇ ਹਾਂ ਮਹਾਰਾਜਪੁਰ ਕੀ ਬਣੇ? ਮਹਾਰਾਜਪੁਰ ਸਰਪੰਚ ਸਾਹਿਬ ਨੇ ਫੋਨ ਕੀਤਾ ਸੀ। ਇਹ ਸਾਂਬਰ ਹੈ ਜੀ ਇੱਕ, ਅਸੀਂ ਵਾਈਲਡ ਲਾਈਫ ਫੋਰਸ ਡਿਪਾਰਟਮੈਂਟ ਦੇ ਮੁਲਾਜ਼ਮ ਆ। ਇਹਨੂੰ ਹੁਣ ਲੈ ਕੇ ਚੱਲੇ ਆ ਇਹਨਾਂ ਕੋਲੋਂ ਤੇ ਜਾਵਾਂਗੇ, ਇਹਨੂੰ ਰਿਲੀਜ਼ ਕਥਲੌਰ ਜਾ ਕੇ ਕੀਤਾ ਜਾਏਗਾ। ਇਹ ਸਰ ਇਦਾਂ ਹੀ ਭ- ਭਟਕਦੇ ਰਹਿੰਦੇ ਨੇ, ਜਿੱਦਾਂ ਜੰਗਲਾਂ ਜੁੰਗਲਾਂ 'ਚ ਰਹਿੰਦੇ ਨੇ। ਜਦੋਂ ਗੱਲ ਕੀ ਮ- ਧੁੰਦ ਪੈਂਦੀ ਆ, ਇਹਦੇ ਮਗਰ ਕੁੱਤੇ ਕੱਤੇ ਪੈ ਜਾਂਦੇ ਤੇ ਬਾਹਰ ਨਿਕਲ ਆਉਂਦੇ ਨੇ।